ਇੱਕ ਆਦਮੀ ਸੀ, ਬੜਾ ਸਮਝਦਾਰ ਸੀ, ਪੜ੍ਹਿਆ ਲਿਖਿਆ ਸੀ ਅਤੇ ਸਿਆਣੇ ਬੰਦਿਆਂ ਨਾਲ ਸਿਆਣੀਆਂ ਹੀ ਗੱਲਾਂ ਕਰਦਾ ਸੀ। ਪਰ ਉਹਦੇ 'ਚ ਇਹ ਆਦਤ ਮਾੜੀ ਸੀ ਕਿ ਛੋਟੇ ਬੱਚੇ ਜੇ ਚੌੜ ਕਰਦੇ ਤਾਂ ਉਹਨਾਂ ਨੂੰ ਕਹਿੰਦਾ, ਤੂੰ ਕੁੱਤਾ ਹੈ, ਤੂੰ ਤਾਂ ਖੋਤਾ ਹੀ ਹੈ। ਬੱਚੇ ਵੀ ਉਹਨਾਂ ਦੀ ਗੱਲ ਦਾ ਗੁੱਸਾ ਨਹੀਂ ਸੀ ਕਰਦੇ ਅਤੇ ਚਲੋ ਉਹਦੇ ਨਾਲ ਹੱਸਦੇ ਖੇਡਦੇ ਰਹਿੰਦੇ। ਇੱਕ ਦਿਨ ਉਹਦਾ ਸਕਾ ਪੁੱਤ ਜਿਹੜਾ ਸੀ, ਉਹ ਉਹਨੂੰ ਚੌੜ ਕਰ ਰਿਹਾ ਸੀ ਤਾਂ ਉਹਨੂੰ ਉਹਨੇ ਕਹਿ ਤਾ, ਤੂੰ ਕੁੱਤਾ ਹੀ ਹੈ। ਉਹ ਜੀ ਮੂੰਹ ਸੁਜਾ ਕੇ ਬਹਿ ਗਿਆ। ਦਾਦੇ ਨੇ ਕਿਹਾ, ਉਹ ਤੂੰ ਮੇਰੀ ਗੱਲ ਦਾ ਗੁੱਸਾ ਕਰ ਲਿਆ, ਚੱਲ ਮੈਂ। ਉਹ ਕਹਿੰਦਾ, ਦਾਦਾ ਜੀ, ਇਹ ਗੱਲ ਨਹੀਂ, ਹੁਣ ਤਾਂ ਮੈਂ ਇਕੱਲਾ ਸਾਂ, ਤੁਸੀਂ ਕਹਿ ਤਾ। ਜੇ ਲੋਕ ਬੰਦਿਆਂ ਦੇ ਸਾਹਮਣੇ ਕਹਿੰਦੇ ਤਾਂ ਮੈਨੂੰ ਡਰ ਸੀ ਕਿ ਤੂੰ ਉਹਦਾ ਮਜ਼ਾਕ ਨਾ ਉਡਾਉਂਦੇ ਕਿ ਬਈ ਆਹ ਕੁੱਤੇ ਦਾ ਦਾਦਾ ਹੈ। ਬੰਦੇ ਨੂੰ ਗੱਲ ਸਮਝ ਆ ਗਈ ਅਤੇ ਉਹਨੇ ਉਹ ਕਹਿਣਾ ਛੱਡ ਦਿੱਤਾ। ਦੋਸਤੋ, ਜੇ ਸਾਡੀ ਵੀਡੀਓ ਪਸੰਦ ਆਉਂਦੀ ਹੈ, ਚੈਨਲ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ। ਧੰਨਵਾਦ।